ਲੁਧਿਆਣਾ ਦੇ ਨਾਮੀ ਰੈਸਟੋਰੈਂਟ ਦੇ ਵਿੱਚ ਰੋਟੀ ਦੇ ਵਿੱਚੋਂ ਪੱਥਰ ਨਿਕਲਿਆ ਹੈ। ਇਸ ਦੀ ਇੱਕ ਵੀਡੀਓ ਵੀ ਜਿਹੜੀ ਹੈ ਸਾਹਮਣੇ ਆ ਰਹੀ ਹੈ। ਵੀਡੀਓ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਅਕਸਰ ਹੀ ਅਜਿਹੇ ਮਾਮਲੇ ਜਿਹੜੇ ਨੇ ਸਾਹਮਣੇ ਆਉਂਦੇ ਨੇ। ਅ, ਮਸ਼ਹੂਰ ਰੈਸਟੋਰੈਂਟਸ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚੋਂ ਕਾਕਰੋਚ, ਕੀੜੇ, ਕਿੰਨਾ ਹੀ ਕੁਝ ਜਿਹੜਾ ਨਿਕਲਦਾ ਹੋਇਆ ਨਜ਼ਰ ਆਉਂਦਾ ਹੈ, ਜਿਸ ਦੇ ਮਗਰੋਂ ਲੋਕ ਵੀ ਜਿਹੜੇ ਨੇ ਉਹਨਾਂ ਦੇ ਵੱਲੋਂ ਕਾਫੀ ਜ਼ਿਆਦਾ ਹੰਗਾਮਾ ਕੀਤਾ ਜਾਂਦਾ ਤੇ ਕਿਉਂ ਨਾ ਕੀਤਾ ਜਾਏ, ਕਿਤੇ ਨਾ ਕਿਤੇ ਉਹਨਾਂ ਦੀ ਸਿਹਤ ਦੇ ਨਾਲ ਇਹਨਾਂ ਚੀਜ਼ਾਂ ਦੇ ਵਿੱਚ ਅ, ਖਿਲਵਾੜ ਜਿਹੜਾ ਹੋ ਰਿਹਾ ਹੁੰਦਾ। ਤੇ ਹੁਣ ਇੱਕ ਹੋਰ ਵੀਡੀਓ ਜਿਹੜੀ ਹੈ ਸਾਹਮਣੇ ਆ ਚੁੱਕੀ ਹੈ। ਲੁਧਿਆਣਾ ਸ਼ਹਿਰ ਦੇ ਨਾਮੀ ਰੈਸਟੋਰੈਂਟ ਦੀ ਇਹ ਵੀਡੀਓ ਜਿਹੜੀ ਹੈ ਦੱਸੀ ਜਾ ਰਹੀ, ਜਿਸ ਦੇ ਵਿੱਚ ਰੋਟੀ ਦੇ ਵਿੱਚ ਪੱਥਰ ਨਿਕਲਿਆ। ਵੀਡੀਓ ਦੇ ਵਿੱਚ ਵੀ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਇੰਜ ਪਲੇਟ ਦੇ ਵਿੱਚ ਵਿਅਕਤੀ ਦੇ ਵੱਲੋਂ ਇਹ ਅ, ਰੋਟੀ ਚੋਂ ਅਲੱਗ ਕਰਕੇ ਰੱਖਿਆ ਗਿਆ ਹੈ। ਲੋਕ ਜਿਹੜੇ ਨੇ ਉੱਥੇ ਖਾਣਾ ਖਾਣ ਦੇ ਲਈ ਜਾਂਦੇ ਨੇ, ਸਮਾਨ ਜੋ ਕੁਝ ਉਹਨਾਂ ਨੇ ਖਾਣਾ ਹੁੰਦਾ ਆਰਡਰ ਕਰਦੇ ਨੇ ਤੇ ਆਰਡਰ ਜਿਸ ਵੇਲੇ ਆਂਦਾ, ਰੋਟੀ ਖਾ ਰਹੇ ਹੁੰਦੇ ਨੇ ਤੇ ਅਚਾਨਕ ਹੀ ਮੂੰਹ ਦੇ ਵਿੱਚ ਪੱਥਰ ਆ ਜਾਂਦਾ ਹੈ ਤੇ ਰੈਸਟੋਰੈਂਟ ਸਟਾਫ ਨੂੰ ਵੀ ਜਿਹੜਾ ਇਸ ਬਾਬਤ ਜਾਣਕਾਰ ਕਰਵਾਇਆ ਜਾਂਦਾ ਹੈ। ਇੱਕ ਵਾਰ ਮੌਕੇ ਦੀ ਵੀਡੀਓ ਤੁਸੀਂ ਵੀ ਜ਼ਰੂਰ ਦੇਖੋ ਤੇ ਅਜਿਹੇ ਮਾਮਲੇ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ, ਉਹ ਵੀ ਜ਼ਰੂਰ ਹੀ ਸਾਂਝਾ ਕਰੋ।